ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਅਠਵੰਜਾ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਉਨਾਹਠ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਿਰਧਨ ਆਦਰ ਕੋਈ ਨਾ ਦੇ। ਕੋਈ ਧਨੀ ਮਨੁੱਖ ਕਿਸੇ ਕੰਗਾਲ ਮਨੁੱਖ ਦਾ ਕਦੇ ਸਤਿਕਾਰ ਨਹੀਂ ਕਰਦਾ। ਲੱਖ ਯਤਨ ਕਰੈ ਉਹ ਚਿਤ ਨਾ ਧਰੇ ਰਹਾਉ। ਕੰਗਾਲ ਮਨੁੱਖ ਭਾਵੇਂ ਲੱਖਾਂ ਯਤਨ ਧਨੀ ਨੂੰ ਖੁਸ਼ ਕਰਨ ਦੇ ਕਰੇ, ਉਹ ਧਨੀ ਮਨੁੱਖ ਉਸਦੇ ਯਤਨਾਂ ਦੀ ਪਰਵਾਹ ਨਹੀਂ ਰੱਖਦਾ। ਰਹਾਉ। ਜੋ ਨਿਰਧਨ ਸਰ ਧਨ ਕੈ ਜਾਏ। ਜੇ ਕਦੇ ਕੋਈ ਗਰੀਬ ਬੰਦਾ ਕਿਸੇ ਧਨਵਾਨ ਦੇ ਘਰ ਚਲਾ ਜਾਏ, ਆਗੈ ਬੈਠਾ ਪੀਠ ਫਿਰਾਏ, ਅੱਗੋਂ ਧਨੀ ਬੈਠਾ ਉਸ ਗਰੀਬ ਵੱਲੋਂ ਪਿੱਠ ਮੋੜ ਲੈਂਦਾ ਹੈ, ਭਾਵ ਮੂੰਹ ਮੋੜ ਲੈਂਦਾ ਹੈ ਤੇ ਪਿੱਠ ਕਰ ਲੈਂਦਾ ਹੈ। ਜੋ ਸਰ ਧਨ ਨਿਰਧਨ ਕੈ ਜਾਏ। ਪਰ ਜੇ ਧਨੀ ਮਨੁੱਖ ਗਰੀਬ ਦੇ ਘਰ ਜਾਏ, ਦੀਆ ਆਦਰ ਲਿਆ ਬੁਲਾਏ, ਉਹ ਆਦਰ ਦਿੰਦਾ ਹੈ, ਜੀ ਆਇਆਂ ਨੂੰ ਆਖਦਾ ਹੈ। ਨਿਰਧਨ ਸਰ ਧਨ ਦੋਨੋਂ ਭਾਈ। ਉਂਝ ਕੰਗਾਲ ਤੇ ਧਨੀ ਦੋਵੇਂ ਭਰਾ ਹੀ ਹਨ। ਧਨੀ ਨੂੰ ਇਤਨਾ ਮਾਣ ਨਹੀਂ ਕਰਨਾ ਚਾਹੀਦਾ। ਪ੍ਰਭ ਕੀ ਕਲਾ ਨਾ ਮੇਟੀ ਜਾਈ। ਪ੍ਰਭੂ ਦੀ ਇਹ ਰਜ਼ਾ ਜਿਸ ਕਰਕੇ ਕੋਈ ਗਰੀਬ ਰਹਿ ਗਿਆ ਤੇ ਕੋਈ ਧਨੀ ਬਣ ਗਿਆ, ਮਿਟਾਈ ਨਹੀਂ ਜਾ ਸਕਦੀ। ਕਹਿ ਕਬੀਰ ਨਿਰਧਨ ਹੈ ਸੋਈ। ਕਬੀਰ ਆਖਦਾ ਹੈ ਕਿ ਅਸਲ ਵਿੱਚ ਉਹ ਮਨੁੱਖ ਹੀ ਕੰਗਾਲ ਹੈ, ਜਾ ਕੈ ਹਿਰਦੈ ਨਾਮ ਨਾ ਹੋਈ। ਉਹ ਮਨੁੱਖ ਕੰਗਾਲ ਹੈ ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਨਹੀਂ ਹੈ, ਕਿਉਂਕਿ ਧਨ ਇੱਥੇ ਹੀ ਰਹਿ ਜਾਂਦਾ ਹੈ ਤੇ ਨਾਮ ਧਨ ਦੇ ਨਾਲ ਨਿਭਣਾ ਹੈ, ਨਾਮ ਧਨ ਨੇ ਨਾਲ ਨਿਭਣਾ ਹੈ ਆਪਣੇ। ਦੂਜੇ ਕਿਤਨਾ ਹੀ ਧਨ ਮਨੁੱਖ ਇਕੱਠਾ ਕਰੀ ਜਾਏ, ਕਦੇ ਰਜਦਾ ਨਹੀਂ, ਮਨ ਭੁੱਖਾ ਕੰਗਾਲ ਹੀ ਰਹਿੰਦਾ ਹੈ। ਗੁਰ ਸੇਵਾ ਤੇ ਭਗਤ ਕਮਾਈ। ਜੇ ਤੂੰ ਗੁਰੂ ਦੀ ਸੇਵਾ ਦੀ ਰਾਹੀਂ ਬੰਦਗੀ ਦੀ ਕਮਾਈ ਕਰੇ, ਤਬ ਇਹ ਮਾਨਸ ਦੇਹੀ ਪਾਈ, ਤਾਂ ਹੀ ਇਹ ਮਨੁੱਖਾ ਸਰੀਰ ਮਿਲਿਆ ਸਮਝ। ਇਸ ਦੇਹੀ ਕੋ ਸਿਮਰਹਿ ਦੇਵ। ਇਸ ਸਰੀਰ ਦੀ ਖਾਤਰ ਦੇਵਤੇ ਵੀ ਤਾਂਘਦੇ ਹਨ। ਸੋ ਦੇਹੀ ਭਜ ਹਰ ਕੀ ਸੇਵ। ਹੇ ਬੰਦਿਆ, ਤੈਨੂੰ ਇਹ ਸਰੀਰ ਮਿਲਿਆ ਹੈ, ਇਸ ਰਾਹੀਂ ਨਾਮ ਸਿਮਰ, ਹਰੀ ਦਾ ਭਜਨ ਕਰ।
ਭਜੋ ਗੋਬਿੰਦ ਭੂਲ ਮਤ ਜਾਹੋ, ਗੋਬਿੰਦ ਨੂੰ ਸਿਮਰੋ, ਇਹ ਗੱਲ ਭੁਲਾ ਨਾ ਦੇਣੀ। ਮਾਨਸ ਜਨਮ ਕਾ ਏਹੀ ਲਾਹ। ਰਹਾਉ। ਇਹ ਸਿਮਰਨ ਹੀ ਮਨੁੱਖਾ ਜਨਮ ਦੀ ਖੱਟੀ ਕਮਾਈ ਹੈ, ਲਾਭ ਹੈ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਦੋਂ ਤੱਕ ਬੁਢੇਪਾ ਰੂਪ ਰੋਗ ਨਹੀਂ ਆ ਗਿਆ। ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਦ ਤੱਕ ਤੇਰੇ ਸਰੀਰ ਨੂੰ ਮੌਤ ਨੇ ਨਹੀਂ ਆ ਪਕੜਿਆ। ਜਬ ਲਗ ਬਿਕਲ ਭਈ ਨਹੀਂ ਬਾਣੀ, ਜਦ ਤੱਕ ਤੇਰੀ ਜ਼ਬਾਨ ਥਿੜਕਣ ਨਹੀਂ ਲੱਗ ਪੈਂਦੀ। ਭਜ ਲੈ ਰੇ ਮਨ ਸਾਰੰਗ ਪਾਣੀ, ਉਸ ਤੋਂ ਪਹਿਲਾਂ ਪਹਿਲਾਂ ਹੀ ਹੇ ਮਨ, ਹੇ ਮੇਰੇ ਮਨ, ਪਰਮਾਤਮਾ ਦਾ ਭਜਨ ਕਰ ਲੈ। ਅਬ ਨਾ ਭਜਸ ਭਜਸ ਕਬ ਭਾਈ, ਹੇ ਭਾਈ, ਜੇ ਤੂੰ ਇਸ ਵੇਲੇ ਭਜਨ ਨਹੀਂ ਕਰਦਾ ਤਾਂ ਫਿਰ ਕਦੋਂ ਕਰੇਗਾ? ਆਵੈ ਅੰਤ ਨਾ ਭਜਿਆ ਜਾਈ, ਜਦੋਂ ਮੌਤ ਸਿਰ ਤੇ ਆ ਪੜੀ ਉਸ ਵੇਲੇ ਤਾਂ ਭਜਨ ਨਹੀਂ ਹੋ ਸਕੇਗਾ। ਜੋ ਕਿਛ ਕਰੈ ਸੋਈ ਅਬ ਸਾਰ, ਜੋ ਕੁਝ ਭਜਨ ਸਿਮਰਨ ਤੂੰ ਕਰਨਾ ਚਾਹੁੰਦਾ ਹੈ ਹੁਣੇ ਹੀ ਕਰ ਲੈ। ਫਿਰ ਪਛਤਾਹੋ ਨਾ ਪਾਵੋ ਪਾਰ, ਜੇ ਸਮਾਂ ਲੰਘ ਗਿਆ ਤਾਂ ਮੁੜ ਅਫਸੋਸ ਹੀ ਕਰੇਗਾ ਤੇ ਇਸ ਪਛਤਾਵੇ ਵਿੱਚੋਂ ਖਲਾਸੀ ਨਹੀਂ ਹੋਵੇਗੀ। ਸੋ ਸੇਵਕ ਜੋ ਲਾਇਆ ਸੇਵ, ਪਰ ਜੀਵ ਦੇ ਕੀ ਵਸ, ਜਿਸ ਮਨੁੱਖ ਨੂੰ ਪ੍ਰਭੂ ਆਪ ਹੀ ਬੰਦਗੀ ਵਿੱਚ ਜੋੜਦਾ ਹੈ ਉਹੀ ਉਸ ਦਾ ਸੇਵਕ ਬਣਦਾ ਹੈ। ਤਿਨ ਹੀ ਪਾਏ ਨਿਰੰਜਨ ਦੇਵ, ਉਸੇ ਨੂੰ ਹੀ ਪ੍ਰਭੂ ਮਿਲਦਾ ਹੈ। ਗੁਰ ਮਿਲ ਤਾ ਕੇ ਖੁੱਲੇ ਕਪਾਟ, ਸਤਿਗੁਰ ਨੂੰ ਮਿਲ ਕੇ ਉਸੇ ਦੇ ਮਨ ਦੇ ਕਵਾੜ ਖੁੱਲ੍ਹਦੇ ਹਨ। ਬਹੁਰ ਨ ਆਵੈ ਜੋਨੀ ਬਾਟ, ਤੇ ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ, ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ, ਗੁਰੂ ਦੇ ਬਚਨ ਮੰਨਦਾ ਹੈ। ਇਹੀ ਤੇਰਾ ਅਵਸਰ, ਇਹ ਤੇਰੀ ਬਾਰ, ਪ੍ਰਭੂ ਨੂੰ ਮਿਲਣ ਦਾ ਇਹ ਮਨੁੱਖਾ ਜਨਮ ਹੀ ਮੌਕਾ ਹੈ, ਇਹੀ ਵਾਰੀ ਹੈ, ਇੱਥੋਂ ਖੁੰਝ ਕੇ ਸਮਾਂ ਨਹੀਂ ਮਿਲਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੰਦਿਆ, ਜੇ ਮਨੁੱਖਾ ਦੇਹੀ ਮਿਲੀ ਹੈ ਤੇ ਨਾਮ ਜਪ ਲੈ। ਘਟ ਭੀਤਰ ਤੂੰ ਦੇਖ ਵਿਚਾਰ, ਤੂੰ ਆਪਣੇ ਹਿਰਦੇ ਵਿੱਚ ਵਿਚਾਰ ਕੇ ਵੇਖ ਲੈ। ਕਹਿਤ ਕਬੀਰ ਜੀਤ ਕੈ ਹਾਰ, ਕਬੀਰ ਆਖਦਾ ਹੈ ਕਿ ਤੇਰੀ ਮਰਜ਼ੀ ਹੈ, ਇਹ ਮਨੁੱਖਾ ਜਨਮ ਦੀ ਬਾਜੀ ਤੂੰ ਜਿੱਤ ਕੇ ਜਾਣੀ ਚਾਹੁੰਦਾ ਹੈ ਜਾਂ ਹਾਰ ਕੇ, ਇਹ ਤੇਰੀ ਮਰਜ਼ੀ ਹੈ। ਇਹ ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਨਾਮ ਜਪੇਗਾ ਤੇ ਬਾਜੀ ਜਿੱਤ ਜਾਏਗਾ, ਜੇ ਨਾਮ ਨਾ ਜਪੇਗਾ ਤੇ ਫਿਰ ਹਾਰ ਜਾਏਗਾ ਮਨੁੱਖਾ ਜਨਮ ਦੀ ਬਾਜੀ। ਬਹੁ ਬੁੱਧ ਬਹੁ ਬਿਧ ਕੇਹੋ ਪੁਕਾਰ ਪੁਕਾਰ। ਮੈਂ ਤੈਨੂੰ ਕਈ ਤਰੀਕਿਆਂ ਨਾਲ ਕੂਕ ਕੂਕ ਕੇ ਇਹ ਗੱਲ ਦੱਸ ਰਿਹਾ ਹਾਂ, ਸਮਝਾ ਰਿਹਾ ਹਾਂ ਕਿ ਬੰਦਿਆ ਨਾਮ ਜਪ। ਸੇਵਕੀ ਪੁਰੀ ਬਸੈ ਬੁੱਧ ਸਾਰ। ਇਹ ਨਾਮ ਦੀ ਬਰਕਤ ਨਾਲ ਮੇਰੀ ਮੱਤ ਸ੍ਰੇਸ਼ਟ ਬਣ ਕੇ ਕਲਿਆਣ ਸਰੂਪ ਪ੍ਰਭੂ ਦੇ ਦੇਸ਼ ਵਿੱਚ ਵਸਣ ਲੱਗ ਪਈ ਹੈ। ਤਹ ਤੁਮ ਮਿਲ ਕੈ ਕਰੋ ਵਿਚਾਰ। ਹੇ ਜੋਗੀ, ਤੁਸੀਂ ਵੀ ਉਸ ਦੇਸ਼ ਵਿੱਚ ਅੱਪੜ ਕੇ ਪ੍ਰਭੂ ਦੇ ਨਾਮ ਦੀ ਹੀ ਵਿਚਾਰ ਕਰੋ। ਈਤ ਊਤ ਕੀ ਸੋਝੀ ਪਰੈ। ਜੋ ਮਨੁੱਖ ਉਸ ਦੇਸ਼ ਵਿੱਚ ਅੱਪੜਦਾ ਹੈ, ਭਾਵ ਜੋ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ, ਉਸ ਨੂੰ ਇਹ ਸਮਝ ਪੈ ਜਾਂਦੀ ਹੈ ਕਿ ਹੋਣ ਵਾਲਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ ਤੇ ਇਸ ਦਾ ਅਸਰ ਅਗਲੇ ਜੀਵਨ ਉੱਤੇ ਕੀ ਪੈਂਦਾ ਹੈ। ਕੌਣ ਕਰਮ ਮੇਰਾ ਕਰ ਕਰ ਮਰੈ। ਉਸ ਦੇਸ਼ ਵਿੱਚ ਅੱਪੜਿਆ ਹੋਇਆ ਕੋਈ ਵੀ ਮਨੁੱਖ ਮਮਤਾ ਵਿੱਚ ਫਸਣ ਵਾਲੇ ਕੰਮ ਨਹੀਂ ਕਰਦਾ। ਨਿਜ ਪਦ ਊਪਰ ਲਾਗੋ ਧਿਆਨ। ਹੇ ਜੋਗੀ, ਮੇਰੀ ਸੁਰਤ ਉਸ ਪ੍ਰਭੂ ਦੇ ਚਰਨ ਰੂਪ ਘਰ ਵਿੱਚ ਜੁੜੀ ਹੋਈ ਹੈ, ਜੋ ਮੇਰਾ ਆਪਣਾ ਅਸਲੀ ਘਰ ਹੈ। ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ ਰਹਾਓ। ਪ੍ਰਕਾਸ਼ ਰੂਪ ਪ੍ਰਭੂ ਦਾ ਨਾਮ ਹਿਰਦੇ ਵਿੱਚ ਵਸਣਾ ਹੀ ਮੇਰੇ ਲਈ ਬ੍ਰਹਮ ਗਿਆਨ ਹੈ। ਰਹਾਓ। ਮੂਲ ਦੁਆਰੈ ਬੰਧਿਆ ਬੰਦ। ਹੇ ਜੋਗੀ, ਇਸ ਨਾਮ ਦੀ ਬਰਕਤ ਨਾਲ ਮੈਂ ਜਗਤ ਦੇ ਮੂਲ ਪ੍ਰਭੂ ਦੇ ਦਰ ਤੇ ਟਿਕ ਕੇ ਮਾਇਆ ਦੇ ਹੜ੍ਹ ਅੱਗੇ ਬੰਨ ਬੰਨ੍ਹ ਲਿਆ ਹੈ। ਰਵ ਊਪਰ ਗਹਿ ਰਾਖਿਆ ਚੰਦ। ਮੈਂ ਸ਼ਾਂਤ ਸੁਭਾਅ ਨੂੰ ਗ੍ਰਹਿਣ ਕਰਕੇ ਇਸ ਨੂੰ ਤਮੋਗੁਣੀ ਸੁਭਾਅ ਉੱਤੇ ਟਿਕਾ ਦਿੱਤਾ ਹੈ। ਪੱਛਮ ਦੁਆਰੈ ਸੂਰਜ ਤਪੈ। ਜਿੱਥੇ ਪਹਿਲਾਂ ਅਗਿਆਨਤਾ ਦਾ ਹਨੇਰਾ ਹੀ ਹਨੇਰਾ ਸੀ, ਉਸ ਦੇ ਬੂਹੇ ਉੱਤੇ ਹੁਣ ਗਿਆਨ ਦਾ ਸੂਰਜ ਚਮਕ ਰਿਹਾ ਹੈ। ਮੇਰ ਡੰਡ ਸਿਰ ਊਪਰ ਬਸੈ। ਉਹ ਪ੍ਰਭੂ ਜਿਸ ਦੇ ਹੁਕਮ ਵਿੱਚ ਸਾਰਾ ਜਗਤ ਹੈ, ਹੁਣ ਮੇਰੇ ਮਨ ਵਿੱਚ ਵਸ ਰਿਹਾ ਹੈ। ਗੁਰੂ ਪਿਆਰਿਓ, ਭਗਤ ਕਬੀਰ ਜੀ ਦੀ ਬਾਣੀ ਬਹੁਤ ਮਹਿੰਗੀ ਹੈ, ਚੌਥੇ ਪਦ ਵਿੱਚ ਉਚਾਰਨ ਕੀਤੀ ਹੋਈ ਹੈ, ਜਲਦੀ ਕੀਤਿਆਂ ਸਮਝ ਨਹੀਂ ਆਉਂਦੀ। ਪਸ਼ਚਮ ਦੁਆਰੇ ਕੀ ਸਿਲ ਓੜ। ਨਾਮ ਦੀ ਬਰਕਤ ਨਾਲ ਹੇ ਜੋਗੀ, ਮੈਨੂੰ ਉਸ ਸਿੱਲ ਦਾ ਅਖੀਰਲਾ ਸਿਰਾ ਲੱਭ ਗਿਆ ਹੈ, ਜੋ ਗਿਆਨਤਾ ਦੇ ਹਨੇਰੇ ਥਾਂ ਦੇ ਬੂਹੇ ਅੱਗੇ ਜੜੀ ਹੋਈ ਸੀ। ਤੇਹ ਸਿਲ ਊਪਰ ਖਿੜਕੀ ਔਰ। ਕਿਉਂਕਿ ਇਸ ਸਿੱਲ ਦੇ ਉੱਤੇ ਮੈਨੂੰ ਚਾਨਣ ਦੇਣ ਵਾਲੀ ਇੱਕ ਹੋਰ ਤਾਕੀ ਖਿੜਕੀ ਬਾਰੀ ਲੱਭ ਪਈ ਹੈ। ਖਿੜਕੀ ਉੱਪਰ ਦਸਵਾਂ ਦੁਆਰ।
ਇਸ ਤਾਕੀ ਦੇ ਉੱਤੇ ਹੀ ਹੈ ਉਹ ਦਸਵਾਂ ਦਵਾਰ ਜਿੱਥੇ ਮੇਰਾ ਪ੍ਰਭੂ ਵਸਦਾ ਹੈ। ਕਹਿ ਕਬੀਰ ਤਾ ਕਾ ਅੰਤ ਨ ਪਾਰ। ਕਬੀਰ ਆਖਦਾ ਹੈ ਕਿ ਹੁਣ ਐਸੀ ਦਸ਼ਾ ਬਣੀ ਪਈ ਹੈ ਜੋ ਮੁੱਕ ਨਹੀਂ ਸਕਦੀ। ਸੋ ਮੁੱਲਾ ਜੋ ਮਨ ਸਿਉ ਲਰੈ। ਅਸਲ ਮੁੱਲਾ ਉਹ ਹੈ ਜੋ ਆਪਣੇ ਮਨ ਨਾਲ ਘੋਲ ਕਰਦਾ ਹੈ, ਭਾਵ ਮਨ ਨੂੰ ਵੱਸ ਕਰਨ ਦੇ ਯਤਨ ਕਰਦਾ ਹੈ। ਗੁਰ ਉਪਦੇਸ਼ ਕਾਲ ਸਿਉ ਜੁਰੈ। ਗੁਰੂ ਦੇ ਦੱਸੇ ਹੋਏ ਉਪਦੇਸ਼ ਉੱਤੇ ਤੁਰ ਕੇ ਮੌਤ ਦੇ ਸਹਿਮ ਨਾਲ ਟਾਕਰਾ ਕਰਦਾ ਹੈ। ਕਾਲ ਪੁਰਖ ਕਾ ਮਰਦੈ ਮਾਨ। ਜੋ ਜਮਰਾਜ ਦਾ ਇਹ ਮਾਨ ਕਿ ਸਾਰਾ ਜਗਤ ਉਸ ਤੋਂ ਥਰ ਥਰ ਕੰਬਦਾ ਹੈ, ਨਾਸ ਕਰ ਦਿੰਦਾ ਹੈ। ਤਿਸ ਮੁੱਲਾ ਕੋ ਸਦਾ ਸਲਾਮ। ਮੈਂ ਐਸੇ ਮੁੱਲਾਂ ਅੱਗੇ ਸਦਾ ਸਿਰ ਨਿਵਾਉਂਦਾ ਹਾਂ। ਹੈ ਹਜੂਰ ਕਤ ਦੂਰ ਬਤਾਵੋ। ਹੇ ਮੁੱਲਾ, ਰੱਬ ਹਰ ਥਾਂ ਹਾਜ਼ਰ ਨਾਜ਼ਰ ਹੈ, ਤੁਸੀਂ ਉਸ ਨੂੰ ਕਿਤੇ ਸੱਤਵੇਂ ਅਸਮਾਨ ਤੇ ਕਿਉਂ ਬੈਠਾ ਦੱਸਦੇ ਹੋ? ਦੁੰਦਰ ਬਾਦੋ ਸੁੰਦਰ ਪਾਵੋ। ਰਹਾਉ। ਜੇ ਉਸ ਸੋਹਣੇ ਰੱਬ ਨੂੰ ਮਿਲਣਾ ਹੈ ਤਾਂ ਕਾਮਾਦਿਕ ਰੌਲਾ ਪਾਉਣ ਵਾਲੇ ਵਿਕਾਰਾਂ ਨੂੰ ਕਾਬੂ ਵਿੱਚ ਰੱਖੋ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੈ। ਅਸਲ ਕਾਜ਼ੀ ਉਹ ਹੈ ਜੋ ਆਪਣੇ ਸਰੀਰ ਨੂੰ ਖੋਜੇ। ਕਾਇਆ ਕੀ ਅਗਨ ਬ੍ਰਹਮ ਪਰਜਾਰੈ। ਸਰੀਰ ਵਿੱਚ ਪ੍ਰਭੂ ਦੀ ਜੋਤ ਨੂੰ ਰੋਸ਼ਨ ਕਰੇ। ਗੁਰੂ ਪਿਆਰਿਓ, ਪਹਿਲੇ ਸ਼ਬਦ ਵਿੱਚ ਭਗਤ ਕਬੀਰ ਜੀ ਜੋਗੀ ਨਾਲ ਗੱਲਬਾਤ ਕਰ ਰਹੇ ਸੀ ਤੇ ਇਸ ਸ਼ਬਦ ਵਿੱਚ ਕਿਸੇ ਮੁੱਲਾ ਨਾਲ ਗੱਲਬਾਤ ਕਰ ਰਹੇ ਹਨ। ਸੁਪਨੈ ਬਿੰਦ ਨ ਦੇਈ ਝਰਨਾ। ਸੁਪਨੇ ਵਿੱਚ ਵੀ ਕਾਮ ਦੀ ਵਾਸ਼ਨਾ ਮਨ ਵਿੱਚ ਨਾ ਆਉਣ ਦੇਵੇ। ਤਿਸ ਕਾਜੀ ਕੋ ਜਰਾ ਨ ਮਰਨਾ। ਜਿਹੇ ਕਾਜੀ ਨੂੰ ਬੁਢੇਪੇ ਤੇ ਮੌਤ ਦਾ ਡਰ ਨਹੀਂ ਰਹਿ ਜਾਂਦਾ। ਸੋ ਸੁਲਤਾਨ ਜੋ ਦੋਇ ਸਰ ਤਾਨੈ। ਅਸਲ ਸੁਲਤਾਨ ਬਾਦਸ਼ਾਹ ਉਹ ਹੈ ਜੋ ਗਿਆਨ ਤੇ ਵੈਰਾਗ ਦੇ ਦੋ ਤੀਰ ਤਾਣਦਾ ਹੈ। ਬਾਹਰ ਜਾਤਾ ਭੀਤਰ ਆਨੈ। ਬਾਹਰ ਦੁਨੀਆ ਦੇ ਪਦਾਰਥਾਂ ਵੱਲ ਭਟਕਦੇ ਮਨ ਨੂੰ ਅੰਦਰ ਵੱਲ ਲੈ ਆਉਂਦਾ ਹੈ। ਗਗਨ ਮੰਡਲ ਮੈਂ ਲਸਕਰ ਕਰੈ। ਪ੍ਰਭੂ ਚਰਨਾਂ ਵਿੱਚ ਜੁੜ ਕੇ ਆਪਣੇ ਅੰਦਰ ਭਲੇ ਗੁਣ ਪੈਦਾ ਕਰਦਾ ਹੈ। ਸੋ ਸੁਲਤਾਨ ਛਤਰ ਸਿਰ ਧਰੈ। ਉਹ ਸੁਲਤਾਨ ਆਪਣੇ ਸਿਰ ਤੇ ਅਸਲ ਛਤਰ ਚਲਾਉਂਦਾ ਹੈ। ਜੋਗੀ ਗੋਰਖ ਗੋਰਖ ਕਰੈ। ਜੋਗੀ ਪ੍ਰਭੂ ਨੂੰ ਵਿਸਾਰ ਕੇ ਗੋਰਖ ਗੋਰਖ ਜਪਦਾ ਹੈ। ਹਿੰਦੂ ਰਾਮ ਨਾਮ ਉਚਰੈ। ਹਿੰਦੂ ਸ੍ਰੀ ਰਾਮਚੰਦਰ ਦੀ ਮੂਰਤੀ ਵਿੱਚ ਹੀ ਮਿਥੇ ਹੋਏ ਰਾਮ ਦਾ ਨਾਮ ਉਚਾਰਦਾ ਹੈ। ਮੁਸਲਮਾਨ ਕਾ ਏਕ ਖੁਦਾਏ। ਮੁਸਲਮਾਨ ਨੇ ਸੱਤਵੇਂ ਅਸਮਾਨ ਵਿੱਚ ਬੈਠਾ ਹੋਇਆ ਨਿਰਾ ਆਪਣਾ ਮੁਸਲਮਾਨਾਂ ਦਾ ਹੀ ਰੱਬ ਮੰਨ ਰੱਖਿਆ ਹੈ। ਕਬੀਰ ਕਾ ਸੁਆਮੀ ਰਿਹਾ ਸਮਾਏ। ਪਰ ਮੇਰਾ ਕਬੀਰ ਦਾ ਪ੍ਰਭੂ ਉਹ ਹੈ ਜੋ ਸਭ ਵਿੱਚ ਵਿਆਪਕ ਹੈ ਤੇ ਸਭ ਦਾ ਸਾਂਝਾ ਹੈ। ਭਗਤ ਕਬੀਰ ਜੀ ਸਾਰਿਆਂ ਵਰਨਾਂ ਜਾਤਾਂ ਨੂੰ ਆਪਣੀ ਬਾਣੀ ਰਾਹੀਂ ਉਪਦੇਸ਼ ਦਿੰਦੇ ਹਨ। ਹਿੰਦੂਆਂ ਨੂੰ ਵੀ ਉਪਦੇਸ਼ ਦਿੰਦੇ ਹਨ, ਮੁਸਲਮਾਨਾਂ ਨੂੰ ਵੀ ਤੇ ਜੋਗੀਆਂ ਨੂੰ ਵੀ, ਜਿੰਨੇ ਵੀ ਹੈ ਨੇ ਜਾਤ ਵਰਨ, ਸਾਰਿਆਂ ਨੂੰ ਹੀ ਭਗਤ ਕਬੀਰ ਜੀ ਨੇ ਉਪਦੇਸ਼ ਦਿੱਤਾ ਹੈ। ਭਗਤ ਕਬੀਰ ਜੀ ਕਹਿੰਦੇ ਹਨ, ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰਿਹਾ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਉਨਾਹਠ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਸੱਠ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।